ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦਸ਼ਮੇਸ਼ ਕਲਾਥ ਹਾਊਸ AJNALA ਤੇ ਤੁਹਾਡੇ ਸਾਰਿਆਂ ਦਾ ਫਿਰ ਤੋਂ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਅੱਜ ਫਿਰ ਤੋਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੇ ਬੁਟੀਕ ਸਟਾਈਲ ਦੇ ਆਰਟੀਕਲਸ ਰੈਡੀ ਕਰਵਾ ਕੇ ਲਿਆਏ ਹਾਂ ਜੀ। ਦੋ ਕਲਰਾਂ 'ਚ ਆਪਾਂ ਆਰਟੀਕਲ ਰੈਡੀ ਕਰਵਾਇਆ ਵਾ। ਪੀਸ ਤੁਹਾਨੂੰ ਮੈਂ ਖੋਲ ਕੇ ਵੀ ਨਿਗਾਹ ਕਰਵਾ ਦਿੰਦਾ ਜੀ। ਇਹ ਸਭ ਤੋਂ ਪਹਿਲਾਂ ਤੁਸੀਂ ਸ਼ਰਟ ਚੈੱਕ ਕਰੋ ਜੀ। ਇਹ ਫੈਬਰਿਕ ਜਿਹੜਾ ਆ ਜੀ, ਇਹ ਰਹਿਣਾ ਹੈ ਜੀ ਪਿਓਰ ਮਲਮਲ ਦਾ, ਮਲਮਲ ਦੀ ਸ਼ਰਟ ਆ ਜੀ, ਪਿਓਰ ਕਾਟਨ ਦੇ ਵਿੱਚ। ਤੇ ਇਹਦੀ ਜੀ ਸਾਰੀ ਫਰੰਟ ਦੇ ਉੱਤੇ ਹੈਵੀ ਵਰਕ ਰਹੇਗਾ ਜੀ, ਫੁਲਕਾਰੀ ਦਾ ਡਿਜ਼ਾਈਨ ਆ, ਮਲਟੀ ਕਲਰ ਦਾ ਥ੍ਰੈਡ ਵਰਕ, ਸਾਰਾ ਮਸ਼ੀਨੀ ਵਰਕ ਦੇ ਵਿੱਚ ਰੈਡੀ ਹੋਇਆ ਵਾ। ਪਿਓਰ ਮਲਮਲ ਦੀ ਸ਼ਰਟ ਰਹੇਗੀ ਜੀ। ਤੇ ਇਹ ਵਰਕ ਦੀ ਸਫਾਈ ਚੈੱਕ ਕਰ ਲਓ, ਬਰੀਕ ਟੈਂਕੀ ਦਾ ਕੰਮ ਆ, ਬਹੁਤ ਹੀ ਸੋਹਣਾ ਤੇ ਡਿਜ਼ਾਈਨਰ ਸੂਟ ਆ ਜੀ। ਸ਼ਰਟ ਬਹੁਤ ਹੀ ਸੋਹਣੀ ਫਿਨਿਸ਼ਿੰਗ ਦੇ ਨਾਲ ਤੇ ਜਿਹੜੀ ਇਹਦੇ ਨਾਲ ਬਾਟਮ ਆ ਜੀ, ਕੰਟਰਾਸਟ ਬਾਟਮ ਰਹੇਗੀ ਜੀ। ਡਾਰਕ ਫਿਰੋਜ਼ੀ ਕਲਰ ਦੀ ਬਾਟਮ ਆ ਇਹਦੇ ਵਿੱਚ। ਤੇ ਸ਼ਰਟ ਦੀ ਜਿਹੜੀ ਗਰਾਊਂਡ ਹੈ, ਉਹ ਹੈਗੀ ਆ ਜੀ ਆਫ ਵਾਈਟ ਕਲਰ ਦੀ, ਮਲਟੀ ਕਲਰ ਦੇ ਥ੍ਰੈਡਸ ਦੇ ਨਾਲ। ਤੇ ਦੁਪੱਟੇ ਦੀ ਗੱਲ ਕਰੀਏ ਤਾਂ ਦੁਪੱਟਾ ਵੀ ਆ ਜੀ ਪਿਓਰ ਮਲਮਲ ਦਾ ਦੁਪੱਟਾ, ਟਾਈ ਐਂਡ ਡਾਈ ਦੁਪੱਟਾ ਆ ਜੀ। ਤੇ ਉੱਤੇ ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਵਰਕ ਬਣਿਆ ਆ। ਇਹ ਸਾਰਾ ਮਸ਼ੀਨੀ ਵਰਕ ਦੇ ਨਾਲ ਦੁਪੱਟਾ ਮੜਿਆ ਪਿਆ ਹੈ ਜੀ, ਨਾਲ ਲੇਸਿੰਗ ਦੀ ਡਿਜ਼ਾਈਨਿੰਗ ਆ। ਇਹ ਲੈਸ ਲੱਗੀ ਹੋਈ ਆ ਜੀ ਚਾਰੋਂ ਸਾਈਡਾਂ ਤੇ। ਪੂਰੇ ਖੁੱਲੇ ਸਾਈਜ਼ ਦਾ ਦੁਪੱਟਾ, ਇਹ ਸਾਈਜ਼ ਚੈੱਕ ਕਰੋ ਜੀ, ਪੂਰੇ ਖੁੱਲੇ ਸਾਈਜ਼ ਦਾ ਪਿਓਰ ਮਲਮਲ ਦਾ ਦੁਪੱਟਾ ਆ ਜੀ, ਟਾਈ ਐਂਡ ਡਾਈ ਦੁਪੱਟਾ ਤੇ ਉੱਤੇ ਸਾਰਾ ਹੈਵੀ ਵਰਕ ਬਣਿਆ ਆ। ਸ਼ਰਟ ਦੀ ਸਾਰੀ ਫਰੰਟ ਹੈਵੀ, ਦੁਪੱਟਾ ਸਾਰਾ ਹੈਵੀ, ਟਾਈ ਐਂਡ ਡਾਈ ਦੁਪੱਟਾ, ਮਲਮਲ ਦੀ ਸ਼ਰਟ, ਮਲਮਲ ਦਾ ਦੁਪੱਟਾ ਆ ਨਾਲ, ਬਾਟਮ ਨਾਲ ਪਿਓਰ ਕਾਟਨ ਦੀ ਆ ਜੀ। ਇਹਦੇ 'ਚ ਦੋ ਕਲਰ ਆ। ਪਹਿਲਾ ਹੈ ਜੀ ਆਫ ਵਾਈਟ ਦੇ ਨਾਲ sea green, dark sea green colour। ਦੂਸਰਾ ਕਲਰ ਇਹਦੇ ਵਿੱਚ ਆਪਣੇ ਕੋਲ ਹੈਗਾ ਜੀ ਆਫ ਵਾਈਟ ਦੇ ਨਾਲ, ਇਹ ਦੇਖੋ, ਇਹ ਸ਼ਰਟ ਆ ਜੀ ਤੇ ਨਾਲ ਇਹਦੇ ਰਹੇਗੀ ਜੀ ਡਾਰਕ ਮੈਜੈਂਟਾ ਰਾਣੀ ਸ਼ੇਡ ਦੀ ਬਾਟਮ। ਇਹ ਇਹਦੇ ਨਾਲ ਬਾਟਮ ਆ ਤੇ ਦੁਪੱਟਾ ਵੀ ਨਾਲ ਰਹੇਗਾ ਜੀ ਮਲਮਲ ਦਾ। ਪੈਟਰਨ ਦੋਵਾਂ ਦਾ ਸੇਮ ਆ, ਡਿਜ਼ਾਈਨ ਸੇਮ ਆ, ਬਸ ਕਲਰਸ ਦਾ ਡਿਫਰੈਂਸ ਰਹੇਗਾ ਜੀ। ਫੈਬਰਿਕ ਵੀ ਦੋਨਾਂ ਸੂਟਸ ਦਾ ਸੇਮ ਹੈਗਾ ਆ। ਦੋਨੇ ਹੀ ਬਹੁਤ ਸੋਹਣੀਆਂ ਗਰਲਿਸ਼ ਜਿਹੀਆਂ ਚੀਜ਼ਾਂ ਬਣੀਆਂ ਨੇ। ਪੂਰੇ ਖੁੱਲੇ ਸਾਈਜ਼ ਦਾ ਪਿਓਰ ਮਲਮਲ ਦਾ ਦੁਪੱਟਾ, ਭਰ ਗਰਮੀ 'ਚ ਪਾਉਣ ਵਾਲਾ, ਲਾਈਨਿੰਗ ਦੀ ਲੋੜ ਨਹੀਂ ਹੈ ਜੀ ਸੂਟ ਨੂੰ। ਇਹ ਨਾ ਸ਼ਰਟ ਨੂੰ ਲਾਈਨਿੰਗ ਲੱਗੇਗੀ ਤੇ ਨਾ ਹੀ ਇਹਦੀ ਬਾਟਮ ਨੂੰ ਲਾਈਨਿੰਗ ਲੱਗਣੀ ਆ। ਪਿਓਰ ਕਾਟਨ ਦੇ ਸੂਟਸ ਆ ਜੀ, ਡਿਜ਼ਾਈਨਰ ਸੂਟਸ ਫੁਲਕਾਰੀ ਲੁੱਕ ਦੇ ਵਿੱਚ। ਇਹ ਤੁਹਾਨੂੰ ਸੂਟਸ ਕਿਵੇਂ ਦੇ ਲੱਗੇ, ਸਾਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਇਹਨਾਂ ਸੂਟਸ ਨੂੰ online order ਕਰਨ ਵਾਸਤੇ ਸਾਡੇ WhatsApp number ਤੇ ਕੰਟੈਕਟ ਕਰ ਸਕਦੇ ਹੋ ਜੀ। ਉੱਥੇ ਆਪਾਂ ਤੁਹਾਨੂੰ ਇਹਨਾਂ ਦੀ ਪ੍ਰਾਈਸ ਡਿਟੇਲਸ ਵੀ ਦੇ ਦਿਆਂਗੇ। ਬਾਕੀ ਜਿਹੜੇ ਵੀ ਨਵੇਂ ਵਿਊਅਰਸ ਸਾਡੀ ਵੀਡੀਓ ਨੂੰ ਦੇਖਦੇ ਪਏ ਆ, ਉਹਨਾਂ ਨੂੰ ਬੇਨਤੀ ਹੈ ਜੀ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। Thank you, ਧੰਨਵਾਦ।